ਧੰਨ ਵਾਹਿਗੁਰੂ ਸਾਹਿਬ ਜੀ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤਾ, ਗੁਰ ਸਤਿਗੁਰ ਸੰਗ ਕੀੜੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲੈ ਚੁਕੇ ਸਭ ਸੋਗ ਸੰਤਾਪੇ। ਪਰਮ ਸਨਮਾਨਯੋਗ ਚਵਰ ਛਤਰ ਤਖਤ ਕੇ ਮਾਲਕ, ਹਾਜ਼ਰਾ ਹਜੂਰ ਜ਼ਾਹਰਾ ਜਹੂਰ, ਸਰਬ ਕਲਾ ਭਰਪੂਰ ਸ਼ਬਦ ਗੁਰੂ, ਬਾਣੀ ਕੇ ਬੋਹਿਥ ਨਾਮ ਕੇ ਜਹਾਜ ਗਰੀਬ ਨਵਾਜ ਸਤਿਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਤਿਨਾਂ ਦੀ ਪਾਵਨ ਅਰ ਪਵਿੱਤਰ ਹਜ਼ੂਰੀ ਅੰਦਰ ਜੁੜ ਮਿਲ ਬੈਠੇ ਅਤੀ ਸਨਮਾਨਯੋਗ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਵੱਡਿਆਂ ਭਾਗਾਂ ਵਾਲੇ ਹਾਂ ਜੋ ਐਸ ਵਕਤ ਸਾਹਿਬਾਂ ਦੀ ਪਾਵਨ ਪਵਿੱਤਰ ਗੋਦ ਅੰਦਰ ਬੈਠ ਕਰਕੇ ਗੁਰੂ ਚਰਨਾਂ ਦੀ, ਗੁਰੂ ਦਰਬਾਰ ਦੀ ਹਾਜ਼ਰੀ ਭਰ ਆਪਣੇ ਜੀਵਨ ਨੂੰ ਸਫਲਾ ਪਏ ਕਰਦੇ ਹਾਂ। ਆਓ ਸਾਧ ਸੰਗਤ, ਕੁਝ ਸਮਾਂ ਲੜੀਵਾਰ ਗੁਰ ਸ਼ਬਦ ਵਿਚਾਰ ਦੇ ਨਾਲ ਜੁੜੀਏ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਦੇ ਨਾਲ ਸਾਂਝ ਪਾਈਏ। ਅਦਬ ਸਹਿਤ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਾਵਨ ਸ਼ਬਦ ਆਪ ਸੰਗਤਾਂ ਨੇ ਹੁਣੇ ਸ਼ਰਵਣ ਕੀਤਾ ਹੈ, ਇਹ ਪਾਵਨ ਪਵਿੱਤਰ ਸ਼ਬਦ ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ, ਤਿਨਾਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਸੋਰਠ ਰਾਗ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਪਵਿੱਤਰ ਅੰਗ 621 ਦੇ ਉੱਤੇ ਸ਼ੋਭਾਇਮਾਨ ਹੈ। ਆਓ ਇਸ ਪਾਵਨ ਸ਼ਬਦ ਦੇ ਅੰਦਰ ਅੱਜ ਗੁਰਦੇਵ ਸਾਨੂੰ ਕਿਹੜਾ ਪਾਵਨ ਉਪਦੇਸ਼ ਬਖਸ਼ਿਸ਼ ਪਏ ਕਰਦੇ ਨੇ, ਬੜੇ ਅਦਬ ਸਤਿਕਾਰ ਸਹਿਤ ਸ਼ਰਵਣ ਕਰੀਏ ਜੀ।
ਸੋਰਠ ਮਹੱਲਾ ਪੰਜਵਾਂ, ਘਰ ਤੀਜਾ ਚੌਪਦੇ।
ਸੋਰਠ ਰਾਗ ਹੈ, ਪੰਚਮ ਪਾਤਸ਼ਾਹ ਜੀ ਦਾ ਇਹ ਪਾਵਨ ਸ਼ਬਦ ਹੈ। ਤੀਜੇ ਘਰ ਦੇ ਵਿੱਚ ਸਾਹਿਬ ਜੀਆਂ ਨੇ ਇਸ ਪਾਵਨ ਸ਼ਬਦ ਨੂੰ ਗਾਉਣ ਦੀ ਹਦਾਇਤ ਕੀਤੀ ਹੈ। ਚੌਪਦੇ ਤੋਂ ਭਾਵ ਇਸ ਪਾਵਨ ਸ਼ਬਦ ਦੇ ਚਾਰ ਪਦੇ ਹਨ ਜੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਿਲਿ ਪੰਚਹੁ ਨਹੀ ਸਹਸਾ ਚੁਕਾਇਆ।
ਸਾਹਿਬ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ, ਦਇਆਲੂ ਕਿਰਪਾਲੂ ਸਾਹਿਬ ਸੱਚੇ ਪਾਤਸ਼ਾਹ ਪਾਵਨ ਸ਼ਬਦ ਦੇ ਆਰੰਭਤਾ ਦੇ ਅੰਦਰ ਬਖਸ਼ਿਸ਼ ਕਰ ਰਹੇ ਨੇ, ਮਿਲਿ ਪੰਚਹੁ ਨਹੀਂ ਸਹਸਾ ਚੁਕਾਇਆ। ਪੰਚੋ ਤੋਂ ਭਾਵ ਕਿ ਪੰਚ ਜਨਾਂ ਦੇ, ਜੋ ਨਗਰ ਦੇ ਪੰਚ ਜਨ ਹੁੰਦੇ ਨੇ ਨਾ, ਸਾਧ ਸੰਗਤ, ਕੋਈ ਝਗੜਾ ਹੋ ਜਾਵੇ ਨਾ, ਤੇ ਸਭ ਤੋਂ ਪਹਿਲਾਂ ਆਪਾਂ ਪੰਚਾਂ ਸਰਪੰਚਾਂ ਦੇ ਕੋਲ ਜਾਂਦੇ ਹਾਂ ਕਿ ਸਰਪੰਚ ਪੰਚ ਜਨ ਜਿਹੜੇ ਨੇ ਉਹ ਸਾਡਾ ਝਗੜਾ ਮੁਕਾ ਦੇਣ। ਪਰ ਪਾਤਸ਼ਾਹ ਕਹਿਣ ਲੱਗੇ, ਮਿਲਿ ਪੰਚਹੁ ਨਹੀਂ ਸਹਸਾ ਚੁਕਾਇਆ। ਇੱਥੇ ਪੰਚ ਜਨ ਕਿਹੜੇ ਨੇ? ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ। ਸਾਹਿਬ ਜੀ ਕਹਿਣ ਲੱਗੇ ਇਹਨਾਂ ਦਾ ਜਿਹੜਾ ਝਗੜਾ ਸੀ, ਹੁਣ ਝਗੜਾ ਕਿਹੜਾ ਹੈ? ਕਹਿਤ ਕਬੀਰ ਪੰਚ ਕੋ ਝਗੜਾ। ਇਹਨਾਂ ਪੰਜਾਂ ਦੇ ਨਾਲ ਝਗੜਾ ਏ। ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹ ਪੰਜ ਨੇ, ਇਹਨਾਂ ਦੇ ਨਾਲ ਝਗੜਾ ਏ। ਤੇ ਝਗੜਾ ਵੀ ਸਾਧ ਸੰਗਤ ਐਡਾ ਡਾਢਾ ਏ ਨਾ। ਅਵਰ ਪੰਚ ਹਮ ਏਕ ਜਨਾ, ਕਿਉ ਰਾਖੋ ਘਰ ਬਾਰ ਮਨਾ, ਮਾਰੈ ਲੂਟੈ ਨੀਤ ਨੀਤ, ਕਿਸ ਆਗੈ ਕਰੀ ਪੁਕਾਰ ਜਨਾ। ਨਿੱਤ ਮਾਰਦੇ ਨੇ, ਨਿੱਤ ਲੁੱਟਦੇ, ਨਿੱਤ ਨਿੱਤ ਝਗੜਾ ਕਰਦੇ ਨੇ। ਤੇ ਇਸ ਝਗੜੇ ਦੀ ਫਰਿਆਦ ਸਾਹਿਬ ਕਹਿਣ ਲੱਗੇ ਪੰਚ ਜਨਾਂ ਨੂੰ ਕੀਤੀ ਹੈ।
ਪਰ ਉਹਨਾਂ ਪੰਚ ਜਨਾਂ ਤੋਂ ਕੋਲੋਂ ਵੀ ਇਹ ਪੰਜਾਂ ਦਾ ਸਹਿਮ ਜਿਹੜਾ ਹੈ ਭਾਈ ਦੂਰ ਨਹੀਂ ਹੋਇਆ ਜੀ।
ਸਿਕਦਾਰੋ ਨਾ ਪਤਿਆਇਆ।
ਸਿੱਕਦਾਰੋਂ, ਸਿੱਕਦਾਰੋਂ ਤੋਂ ਭਾਵ ਸਰਦਾਰਾਂ ਦੇ ਕੋਲ। ਜਦੋਂ ਪੰਚ ਜਨਾਂ ਦੇ ਕੋਲੋਂ ਵੀ ਗੱਲ ਜਿਹੜੀ ਉਹ ਨਾ ਬਣੀ ਤੇ ਸਰਦਾਰ ਲੋਕਾਂ ਦੇ ਕੋਲ ਗਏ ਕਿ ਸ਼ਾਇਦ ਉਹਨਾਂ ਦੇ ਕੋਲ ਜਾ ਕਰਕੇ ਇਹ ਝਗੜਾ ਜਿਹੜਾ ਉਹ ਮੁੱਕ ਜਾਵੇਗਾ। ਪਰ ਸਾਹਿਬ ਕਹਿਣ ਲੱਗੇ, ਸਿਕਦਾਰੋਂ ਨਹਿ ਪਤਿਆਇਆ।
ਉਮਰਾਵ ਆਗੈ ਝੇਰਾ।
ਫਿਰ ਸਾਧ ਸੰਗਤ, ਜਦੋਂ ਮਨੁੱਖ ਦੀ ਪੈਂਚ ਜਨਾਂ ਦੇ ਕੋਲੋਂ ਵੀ ਨਾ ਸੁਣੀ ਜਾਵੇ, ਸਰਦਾਰ ਵੀ ਕੋਈ ਨਾ ਸੁਣੇ, ਮਨੁੱਖ ਸਰਕਾਰੀ ਦਰਬਾਰੇ ਜਾਂਦਾ ਏ, ਸਰਕਾਰੀ ਹਾਕਮਾਂ ਦੇ ਕੋਲ ਜਾਂਦਾ ਏ, ਉਮਰਾਵੋਂ ਆਗੈ ਝੇਰਾ, ਆਪਣਾ ਝਗੜਾ ਸਰਕਾਰੀ ਹਾਕਮਾਂ ਦੇ ਕੋਲ ਜਾ ਕਰਕੇ, ਵਜ਼ੀਰਾਂ ਦੇ ਕੋਲ ਜਾ ਕਰਕੇ ਰੱਖਦਾ ਏ। ਪਰ ਸਾਹਿਬ ਜੀ ਕਹਿਣ ਲੱਗੇ, ਨਾ ਪੰਚ ਜਨਾਂ ਦੇ ਕੋਲੋਂ ਇਹ ਸਹਿਸਾ, ਇਹ ਡਰ ਜਿਹੜਾ ਉਹ ਦੂਰ ਹੋਇਆ, ਇਹ ਝਗੜਾ ਨਹੀਂ ਮੁੱਕਿਆ। ਸਰਦਾਰਾਂ ਦੇ ਕੋਲੋਂ ਵੀ ਇਹ ਝਗੜਾ ਨਹੀਂ ਮੁੱਕਿਆ ਤੇ ਜਿਹੜੇ ਸਰਕਾਰੀ ਹਾਕਮ ਸਨ ਉਹਨਾਂ ਦੇ ਕੋਲੋਂ ਵੀ ਇਹ ਝਗੜਾ ਭਾਈ ਨਹੀਂ ਮੁੱਕਿਆ ਜੀ।
ਮਿਲ ਰਾਜਨ ਰਾਮ ਨਿਬੇੜਾ।
ਪਰ ਸਾਹਿਬ ਕਹਿਣ ਲੱਗੇ, ਮਿਲ ਰਾਜਨ ਰਾਮ ਨਿਬੇਰਾ। ਜਦੋਂ ਰਾਜੇ ਦੇ ਕੋਲ ਗਏ ਨਾ, ਰਾਜੇ ਦੇ ਕੋਲ, ਕਿਹੜਾ ਰਾਜਾ? ਜਿਸ ਰਾਜੇ ਦੇ ਬਰਾਬਰ ਦਾ ਕੋਈ ਰਾਜਾ ਇਸ ਸੰਸਾਰ ਦੇ ਉੱਤੇ ਹੈ ਹੀ ਨਹੀਂ। ਕੋ ਹਰ ਸਮਾਨ ਨਹੀਂ ਰਾਜਾ। ਇਹ ਰਾਜੇ ਨਹੀਂ ਜਿਹੜੇ ਪਾੜੋ ਤੇ ਰਾਜ ਕਰੋ ਦੀ ਨੀਤੀ ਕਰਦੇ ਨੇ। ਸਾਹਿਬ ਕਹਿਣ ਲੱਗੇ, ਜਦੋਂ ਉਸ ਰਾਜੇ ਦੇ ਕੋਲ ਗਏ ਜਿਹਦੇ ਵਰਗਾ ਭਾਈ ਇਸ ਸੰਸਾਰ ਦੇ ਉੱਤੇ ਕੋਈ ਰਾਜਾ ਹੈ ਹੀ ਨਹੀਂ ਹੈ। ਕੋ ਹਰ ਸਮਾਨ ਨਹੀਂ ਰਾਜਾ। ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਸਾਹਿਬ ਕਹਿਣ ਲੱਗੇ, ਜਦੋਂ ਪ੍ਰਭੂ ਪਾਤਸ਼ਾਹ ਜਿਹੜੇ ਰਾਜਿਆਂ ਦੇ ਰਾਜੇ ਨੇ, ਜਿਹੜੇ ਸ਼ਾਹਾਂ ਦੇ ਪਾਤਸ਼ਾਹ ਨੇ, ਜਦੋਂ ਉਸ ਰਾਜੇ ਦੇ ਕੋਲ ਗਏ ਨਾ, ਫਿਰ ਪਤਾ ਲੱਗਾ ਕਿ ਭਾਈ ਉਹ ਪ੍ਰਭੂ ਪਰਮੇਸ਼ਰ ਹੀ ਹੈ ਜਿਹੜਾ ਇਸ ਝਗੜੇ ਨੂੰ ਮੁਕਾਉਣ ਵਾਲਾ ਹੈ। ਕਹਿਤ ਕਬੀਰ ਪੰਚ ਕੋ ਝਗਰਾ ਝਗਰਤ ਜਨਮ ਗਵਾਇਆ। ਮੇਰਾ ਤੇ ਸਾਰਾ ਜਨਮ ਜਿਹੜਾ ਹੈ ਇਸ ਝਗੜੇ ਦੇ ਵਿੱਚ ਹੀ ਬੀਤ ਚੱਲਿਆ ਸੀ। ਨਾ ਪੰਚ ਜਨਾਂ ਨੇ ਕੋਈ ਮੇਰੀ ਬਾਤ ਖਬਰ ਲਈ ਹੈ, ਨਾ ਉਹਨਾਂ ਦੇ ਕੋਲੋਂ ਇਹ ਝਗੜਾ ਮੁੱਕਿਆ ਹੈ, ਨਾ ਸਿਕਦਾਰਾਂ ਨੇ ਇਸ ਝਗੜੇ ਨੂੰ ਮੁਕਾਇਆ ਹੈ। ਸਰਕਾਰੀ ਹਾਕਮਾਂ ਦੇ ਕੋਲ ਜਾ ਕਰਕੇ ਵੀ ਦੇਖ ਲਿਆ, ਪਰ ਇਹ ਝਗੜਾ ਨਹੀਂ ਮੁੱਕਿਆ। ਤੇ ਸਾਹਿਬ ਕਹਿਣ ਲੱਗੇ, ਹਰ ਆਪੇ ਪੰਚ ਤਤ ਵਿਸਥਾਰਾ ਵਿੱਚ ਧਾਤੂ ਪੰਚ ਆਪ ਪਾਵੈ, ਜਨ ਨਾਨਕ ਸਤਿਗੁਰ ਮੇਲੇ ਆਪੇ, ਹਰ ਆਪੇ ਝਗੜ ਚੁਕਾਵੈ। ਝਗੜਾ ਚੁਕਾਉਣਾ ਸੀ ਉਸ ਪਰਮ ਪਿਤਾ ਪਰਮਾਤਮਾ ਨੇ, ਜਿਹੜਾ ਰਾਜਿਆਂ ਦਾ ਰਾਜਾ ਹੈ। ਸਾਹਿਬ ਜੀ ਕਹਿਣ ਲੱਗੇ, ਜਦੋਂ ਉਸ ਮਾਲਕ, ਉਸ ਪ੍ਰਭੂ ਪਰਮੇਸ਼ਰ ਰਾਜੇ ਨੂੰ ਮਿਲੇ ਤੇ ਭਾਈ ਜਿਹੜਾ ਝਗੜਾ ਮੁੱਕਦਾ ਨਹੀਂ ਸੀ, ਜਿਹੜਾ ਪੈਂਚ ਜਣਾਂ ਦੇ ਕੋਲੋਂ ਵੀ ਝਗੜਾ ਨਾ ਮੁੱਕਿਆ, ਸਰਕਾਰੇ ਦਰਬਾਰੇ ਵੀ ਜਾ ਕਰਕੇ ਦੇਖ ਲਿਆ, ਜਿਹੜਾ ਝਗੜਾ ਕਦੇ ਮੁੱਕਦਾ ਨਹੀਂ ਸੀ, ਉਹ ਝਗੜਾ ਉਸ ਮਾਲਕ ਪ੍ਰਭੂ ਪਰਮੇਸ਼ਰ ਨੇ ਨਿਬੇੜ ਦਿੱਤਾ ਜੀ।
ਅਬ ਢੂੰਡਨ ਕਤੋ ਨਾ ਜਾਈ।
ਸਾਹਿਬ ਧੰਨ ਗੁਰੂ ਅਰਜਨ ਦੇਵ ਮਹਾਰਾਜ ਦਿਆਲੂ ਕਿਰਪਾਲੂ ਸਾਹਿਬ ਸੱਚੇ ਪਾਤਸ਼ਾਹ ਬਖਸ਼ਿਸ਼ ਕਰ ਰਹੇ ਨੇ। ਅਬ, ਅਬ ਤੋਂ ਭਾਵ ਕਿ ਹੁਣ, ਪ੍ਰੈਜ਼ੈਂਟ ਦੀ ਗੱਲ ਸਤਿਗੁਰੂ ਕਰ ਰਹੇ ਨੇ। ਪਾਤਸ਼ਾਹ ਕਹਿੰਦੇ ਕਿ ਅਬ ਢੂੰਡਣ ਕਤਹੂ ਨਾ ਜਾਈ। ਇਹਦਾ ਮਤਲਬ ਕਿ ਪਹਿਲਾਂ ਢੂੰਡਣ ਵਾਸਤੇ ਜਾਂਦੇ ਸੀ। ਪਹਿਲਾਂ ਮਨੁੱਖ ਢੂੰਡਣ ਵਾਸਤੇ ਜਾਂਦਾ ਸੀ ਕਿ ਕਿਤੇ ਜਾ ਕਰਕੇ ਮੈਨੂੰ ਸੁੱਖ ਮਿਲ ਜਾਵੇ। ਪਰ ਪਾਤਸ਼ਾਹ ਕਹਿਣ ਲੱਗੇ, ਜਦੋਂ ਦਾ ਇਹ ਝਗੜਾ ਉਸ ਮਾਲਕ ਪ੍ਰਭੂ ਪਰਮੇਸ਼ਰ ਨੇ ਨਿਬੇੜ ਦਿੱਤਾ ਹੈ ਨਾ, ਅਬ ਢੂੰਡਣ ਕਤੋ ਨਾ ਜਾਈ। ਪਹਿਲਾਂ ਢੂੰਡਣ ਵਾਸਤੇ ਜਾਂਦੇ ਸੀ, ਲੋਕ ਆਖਦੇ ਸਨ ਉਹ ਪਰਮਾਤਮਾ ਜੰਗਲਾਂ ਦੇ ਵਿੱਚ ਹੈ, ਉੱਥੇ ਜਾ ਕਰਕੇ ਸੁੱਖ ਮਿਲੇਗਾ। ਜੰਗਲਾਂ ਨੂੰ ਤੁਰੇ, ਗੁਰੂ ਨੇ ਆਵਾਜ਼ ਮਾਰੀ, ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੂੰ ਹੀ ਸੰਗ ਸਮਾਈ। ਗੁਰੂ ਨੇ ਸਮਝਾਇਆ, ਭਾਈ ਕਾਹਦੇ ਵਾਸਤੇ, ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਹੀ। ਗੁਰੂ ਨੇ ਸਮਝਾਇਆ, ਭਾਈ ਸਾਰਾ ਕੁਝ ਤੇ ਘਰ ਦੇ ਵਿੱਚ ਹੀ ਹੈ, ਹਿਰਦੇ ਰੂਪੀ ਘਰ ਦੇ ਵਿੱਚ ਹੈ, ਜਿਹਨੂੰ ਲੱਭਣ ਵਾਸਤੇ ਬਾਹਰ ਜਾ ਰਹੇ ਉਹ ਤੇ ਤੇਰੇ ਅੰਦਰ ਹੈ। ਮਨ ਮੇਰਿਆ ਅੰਤਰ ਤੇਰਾ ਨਿਧਾਨ ਹੈ, ਬਾਹਰ ਵਸਤ ਨਾ ਭਾਲ। ਹੇ ਮਨਾ ਮੇਰਿਆ, ਉਹ ਨਾਮ ਨਿਧਾਨ ਜਿਹੜਾ ਹੈ ਉਹ ਤੇ ਤੇਰੇ ਅੰਦਰ ਹੈ। ਜਦੋਂ ਤੂੰ ਬਾਹਰ ਲੱਭਦਾ ਫਿਰਦਾ ਏ, ਉਹ ਨਾਮ ਨਿਧਾਨ ਤੇ ਤੇਰੇ ਅੰਦਰ ਹੈ। ਅੰਤਰ ਖੂਟਾ ਅੰਮ੍ਰਿਤ ਭਰਿਆ, ਸ਼ਬਦੈ ਕਾਢ ਪੀਐ ਪਨਿਹਾਰੀ। ਉਹ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸਰਾਮ। ਗੁਰੂ ਨੇ ਜਦੋਂ ਸਮਝਾ ਦਿੱਤਾ, ਪਹਿਲਾਂ ਬਾਹਰ ਢੂੰਡਣ ਵਾਸਤੇ ਜਾਂਦੇ ਸੀ, ਹੁਣ ਕੀ ਹੋਇਆ? ਬਾਹਰ ਢੂੰਡਣ ਤੇ ਛੂਟ ਪਰੇ, ਗੁਰ ਘਰ ਹੀ ਮਾਹੇ ਦਿਖਾਇਆ ਥਾ। ਗੁਰੂ ਨੇ ਘਰ ਦੇ ਵਿੱਚ ਹੀ ਦਿਖਾ ਦਿੱਤਾ, ਗੁਰੂ ਨੇ ਸਮਝਾ ਦਿੱਤਾ, ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਉ, ਛੋਡੋ ਵੇਸ ਪੇਖ ਚਤੁਰਾਈ, ਦੁਬਿਧਾ ਇਹ ਫਲ ਨਾਹੀ ਜੀਉ, ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਉ, ਬਾਹਰ ਢੂੰਡਤ ਬਹੁਤ ਦੁੱਖ ਪਾਵੈ। ਜੇ ਬਾਹਰ ਢੂੰਡੇਗਾ ਨਾ, ਬੜਾ ਦੁੱਖ ਪਾਵੇਂਗਾ। ਘਰ ਅੰਮ੍ਰਿਤ ਘਟ ਮਾਹੀ ਜੀਉ, ਉਹ ਨਾਮ ਅੰਮ੍ਰਿਤ ਤੇਰੇ ਹਿਰਦੇ ਰੂਪੀ ਘਰ ਦੇ ਵਿੱਚ ਹੈ। ਤੇ ਜਦੋਂ ਗੁਰੂ ਨੇ ਸਮਝਾ ਦਿੱਤਾ, ਪਾਤਸ਼ਾਹ ਕਹਿਣ ਲੱਗੇ, ਅਬ ਢੂੰਡਣ ਕਤਹੂ ਨਾ ਜਾਈ। ਪਹਿਲਾਂ ਢੂੰਡਣ ਵਾਸਤੇ ਥਾਂ ਥਾਂ ਦੇ ਉੱਤੇ, ਦਰ ਦਰ ਦੇ ਉੱਤੇ ਜਾਂਦੇ ਸੀ, ਪਰ ਪਾਤਸ਼ਾਹ ਕਹਿਣ ਲੱਗੇ, ਜਦੋਂ ਦਾ ਗੁਰੂ ਨੇ ਸਮਝਾ ਦਿੱਤਾ, ਭਾਈ ਹੁਣ ਹੋਰ ਕਿਤੇ ਢੂੰਡਣ ਵਾਸਤੇ ਨਹੀਂ ਜਾਂਦੇ ਜੀ।
ਗੋਬਿੰਦ ਭੇਟੇ ਗੁਰੂ ਗੋਸਾਈ ਰਹਾਉ।
ਜਦੋਂ ਦਾ ਉਹ ਗੋਬਿੰਦ ਪ੍ਰਭੂ ਪਰਮੇਸ਼ਰ, ਜਿਹੜਾ ਸਭ ਜੀਵਾਂ ਦੀ ਸਾਰ ਸੰਭਾਲ ਕਰਨ ਵਾਲਾ ਹੈ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਉਹ ਮਾਲਕ ਗੋਬਿੰਦ ਪ੍ਰਭੂ ਪਰਮੇਸ਼ਰ ਜੋ ਸਭ ਦੇ ਦਿਲਾਂ ਦੀਆਂ ਜਾਣਨਹਾਰ ਪ੍ਰਮਾਤਮਾ ਹੈ। ਗੋਬਿੰਦ ਭੇਟੇ ਗੁਰ ਗੋਸਾਈ, ਜਦੋਂ ਗੁਰੂ ਦੇ ਨਾਲ ਮਿਲ ਗਏ, ਗੁਰੂ ਦੇ ਨਾਲ ਮਿਲਾਪ ਹੋ ਗਿਆ, ਗੁਰੂ ਨੇ ਉਸ ਮਾਲਕ ਖਸਮ ਦੇ ਨਾਲ ਮੇਲ ਦਿੱਤਾ, ਭਾਈ ਹੁਣ ਉਹਦੀ ਪ੍ਰਾਪਤੀ ਵਾਸਤੇ ਦਰ ਦਰ ਦੇ ਉੱਤੇ ਨਹੀਂ ਭਟਕਦੇ। ਹੁਣ ਕਿਤੇ ਵੀ ਜਿਹੜੇ ਜਾਣ ਦੀ ਢੂੰਡਣ ਦੀ ਸਮਰੱਥਾ ਜਿਹੜੀ ਉਹ ਮਿਟ ਗਈ। ਪਾਤਸ਼ਾਹ ਕਹਿਣ ਲੱਗੇ, ਅਬ ਢੂੰਡਣ ਕਤਹੂ ਨਾ ਜਾਈ, ਹੁਣ ਢੂੰਡਣ ਵਾਸਤੇ ਕਿਤੇ ਹੋਰ ਨਹੀਂ ਜਾਂਦੇ ਭਾਈ। ਉਹ ਗੋਬਿੰਦ, ਉਹ ਪ੍ਰਭੂ ਪਰਮੇਸ਼ਰ ਗੁਰੂ ਦੇ ਰੂਪ ਦੇ ਵਿੱਚ, ਹਿਰਦੇ ਰੂਪੀ ਘਰ ਦੇ ਵਿੱਚ ਹੀ ਗੁਰੂ ਨੇ ਉਸ ਮਾਲਕ ਦੇ ਨਾਲ ਮਿਲਾਪ ਕਰਵਾ ਦਿੱਤਾ ਜੀ।
ਆਇਆ ਪ੍ਰਭ ਦਰਬਾਰਾ।
ਸਾਹਿਬ ਧੰਨ ਗੁਰੂ ਅਰਜਨ ਦੇਵ ਮਹਾਰਾਜ ਦਿਆਲੂ ਕਿਰਪਾਲੂ ਪਾਤਸ਼ਾਹ ਜੀ ਕਹਿਣ ਲੱਗੇ, ਆਇਆ ਪ੍ਰਭ ਦਰਬਾਰਾ। ਜਦੋਂ ਦਾ ਮਨੁੱਖ ਇਸ ਦਰਬਾਰ ਦੇ ਵਿੱਚ ਆਇਆ ਨਾ, ਪ੍ਰਭੂ ਪਰਮੇਸ਼ਰ ਦੇ ਦਰਬਾਰ ਦੇ ਵਿੱਚ, ਇਸ ਮਾਲਕ ਦਾ ਦਰਬਾਰ ਸਭ ਤੋਂ ਵੱਡਾ ਹੈ। ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸ਼ਾਹਾਂ ਪਾਤਸ਼ਾਹ, ਨਿਹਚਲ ਚੌਰ ਛਤ। ਸਾਹਿਬ ਕਹਿਣ ਲੱਗੇ, ਆਇਆ ਪ੍ਰਭ ਦਰਬਾਰਾ। ਜਦੋਂ ਜੀਵ ਇਸ ਮਾਲਕ ਪ੍ਰਭੂ ਪਰਮੇਸ਼ਰ ਦੇ ਦਰਬਾਰ ਦੇ ਵਿੱਚ ਆਇਆ ਹੈ ਜੀ,
ਤਾਂ ਸਗਲੀ ਮਿੱਟੀ ਪੁਕਾਰਾ।
ਇਸ ਦਰਬਾਰ ਦੇ ਵਿੱਚ ਆਉਣ ਦੇ ਨਾਲ ਕੀ ਹੋਇਆ? ਤਾਂ ਸਗਲੀ ਮਿਟੀ ਪੁਕਾਰਾ, ਸਾਰੀ ਪੁਕਾਰ ਜਿਹੜੀ ਹੈ, ਇਹਦੀ ਸ਼ਿਕਾਇਤ ਜਿਹੜੀ ਹੈ, ਉਹ ਸਾਰੀ ਮਿਟ ਗਈ। ਪਹਿਲਾਂ ਨਗਰ ਦੇ ਪੰਚਾਂ ਦੇ ਕੋਲ ਜਾ ਕਰਕੇ ਸ਼ਿਕਾਇਤ ਕੀਤੀ, ਧਰਮ ਦੇ ਜਿਹੜੇ ਦਲਾਲ ਬਣੇ ਨੇ, ਧਰਮ ਦੇ ਜਿਹੜੇ ਮੁਖੀ ਬਣੇ ਨੇ, ਚੌਧਰੀ ਬਣੇ ਨੇ, ਉਹਨਾਂ ਦੇ ਕੋਲ ਜਾਂਦਾ ਸੀ। ਭਾਵ ਕਿ ਪਹਿਲਾਂ ਕਈ ਡੇਰੇਦਾਰਾਂ ਦੇ ਕੋਲ ਜਾ ਕਰਕੇ ਦੇਖ ਲਿਆ, ਕਈ ਪਖੰਡੀ ਅਖੌਤੀ ਸਾਧਾਂ ਦੇ ਕੋਲ ਜਾ ਕਰਕੇ ਦੇਖ ਲਿਆ, ਪਰ ਇਹਨਾਂ ਕਿਸੇ ਦੇ ਵਿੱਚੋਂ ਵੀ ਜਿਹੜਾ ਝਗੜਾ ਸੀ ਉਹ ਝਗੜਾ ਮੁੱਕਿਆ ਨਹੀਂ, ਝਗੜਾ ਉਲਟਾ ਵੱਧ ਗਿਆ। ਪਰ ਜਦੋਂ ਦਾ ਇਸ ਦਰਬਾਰ ਦੇ ਵਿੱਚ ਆਏ ਨਾ, ਸਾਹਿਬ ਕਹਿਣ ਲੱਗੇ, ਆਇਆ ਪ੍ਰਭ ਦਰਬਾਰਾ ਤਾਂ ਸਗਲੀ ਮਿਟੀ ਪੁਕਾਰਾ, ਸਾਰੀ ਪੁਕਾਰ ਹੀ ਪ੍ਰਭੂ ਪਰਮੇਸ਼ਰ ਨੇ ਮੇਟ ਦਿੱਤੀ, ਸਾਰੇ ਸ਼ਿਕਾਇਤਨਾਮੇ ਮੁੱਕ ਗਏ। ਗੁਰੂ ਨੇ ਐਸਾ ਨਾਮ, ਐਸਾ ਸੁੱਖ ਜਿਹੜਾ ਉਹ ਹਿਰਦੇ ਦੇ ਵਿੱਚ ਬਖਸ਼ ਦਿੱਤਾ ਕਿ ਸਾਰੀਆਂ ਪੁਕਾਰਾਂ ਹੀ ਜਿਹੜੀਆਂ ਉਹ ਮਿਟ ਗਈਆਂ ਜੀ।
ਲਬਦ ਆਪਣੀ ਪਾਈ।
ਤੇ ਸਾਧ ਸੰਗਤ, ਉਹ ਵਸਤ ਪ੍ਰਾਪਤ ਹੋ ਗਈ ਜਿਸ ਵਸਤ ਦੇ ਵਾਸਤੇ ਮਨੁੱਖ ਬਾਹਰ ਢੂੰਡਣ ਵਾਸਤੇ ਜਾਂਦਾ ਸੀ। ਸਾਹਿਬ ਕਹਿਣਗੇ ਉਹ ਵਸਤ ਜਿਹੜੀ ਹੈ ਇਹ ਗੁਰੂ ਦੇ ਚਰਨਾਂ ਦੇ ਵਿੱਚੋਂ, ਪ੍ਰਭੂ ਪਰਮੇਸ਼ਰ ਦੇ ਦਰਬਾਰ ਦੇ ਵਿੱਚੋਂ ਮਿਲ ਗਈ। ਲਬਦ ਆਪਣੀ ਪਾਈ। ਸਾਹਿਬ ਕਹਿਣ ਲੱਗੇ ਉਹ ਵਸਤ ਜਿਹੜੀ ਚਾਹੀਦੀ ਸੀ, ਜਿਹਦੀ ਗੱਲ ਬਾਬਾ ਕਬੀਰ ਸਾਹਿਬ ਕਰਦੇ ਨੇ, ਵਸਤ ਅਗੋਚਰ ਪਾਈ ਘਟ ਦੀਪ ਕਰਿਆ ਸਮਾਈ। ਉਹ ਵਸਤ ਅਗੋਚਰ, ਉਹ ਨਾਮ ਰੂਪੀ ਵਥ ਜਿਹੜੀ ਹੈ ਗੁਰੂ ਨੇ ਹਿਰਦੇ ਦੇ ਵਿੱਚੋਂ ਹੀ ਪ੍ਰਾਪਤ ਕਰਵਾ ਦਿੱਤੀ ਜੀ।
ਤਾ ਕਤ ਆਵੈ ਕਤ ਜਾਈ।
ਤੇ ਸਾਧ ਸੰਗਤ, ਆਉਣਾ ਜਾਣਾ ਜਿਹੜਾ ਉਹ ਮਿਟ ਗਿਆ। ਪਹਿਲਾਂ ਇਸ ਵਸਤ ਵਾਸਤੇ ਮਨੁੱਖ ਲੱਭਦਾ ਫਿਰਦਾ ਸੀ ਨਾ, ਜਿਵੇਂ ਇੱਕ ਮਿਰਗ ਜਿਹੜਾ ਹੈ ਕਸਤੂਰੀ ਦੀ ਖਾਤਰ ਭਟਕਦਾ ਫਿਰਦਾ ਹੈ ਨਾ, ਪਾਤਸ਼ਾਹ ਕਹਿਣਗੇ ਪਰ ਉਹ ਕਸਤੂਰੀ ਉਹਦੇ ਨਾਭੀ ਦੇ ਵਿੱਚ ਹੁੰਦੀ ਹੈ, ਪਰ ਉਹਦੀ ਖੁਸ਼ਬੂ ਵਾਸਤੇ ਉਹ ਬਾਹਰ ਭਟਕਦਾ ਫਿਰਦਾ ਹੈ। ਗੁਰੂ ਨੇ ਇਹ ਗੱਲ ਸਮਝਾ ਦਿੱਤੀ, ਭਾਈ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ। ਗੁਰੂ ਨੇ ਸਮਝਾ ਦਿੱਤਾ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਘਟ ਹੀ ਖੋਜੋ ਭਾਈ, ਆਪਣੇ ਹਿਰਦੇ ਦੇ ਵਿੱਚ ਖੋਜ, ਤੇ ਜੋ ਖੋਜੈ ਸੋ ਪਾਵੈ, ਜਿਹੜਾ ਖੋਜੇਗਾ ਉਹਨੂੰ ਪ੍ਰਾਪਤ ਹੋ ਜਾਵੇਗਾ। ਸਾਰਾ ਕੁਝ ਇਸ ਦੇਹੀ ਦੇ ਵਿੱਚ ਹੀ ਹੈ। ਜੋ ਬ੍ਰਹਮੰਡੇ ਸੋਈ ਪਿੰਡੈ, ਜੋ ਖੋਜੈ ਸੋ ਪਾਵੈ। ਜਿਹਨੇ ਖੋਜ ਲਿਆ ਉਹਨੇ ਪ੍ਰਾਪਤ ਕਰ ਲਿਆ। ਤੇ ਜਦੋਂ ਪ੍ਰਾਪਤ ਕਰ ਲਿਆ ਨਾ ਸਾਧ ਸੰਗਤ, ਫਿਰ ਕਤ ਆਵੈ ਕਤ ਜਾਈ।
ਫਿਰ ਕਿਤੇ ਆਉਣਾ ਕਿਤੇ ਜਾਣਾ ਜਿਹੜਾ ਹੈ ਉਹ ਮਿਟ ਗਿਆ। ਆਵਾਗੌਣ ਦਾ ਭ੍ਰਮਣ ਜਿਹੜਾ ਹੈ, ਗੁਰੂ ਨੇ ਭਟਕਣਾ ਜਿਹੜੀ ਉਹ ਕੱਢ ਦਿੱਤੀ ਜੀ।
ਤਹ ਸਾਚ ਨਿਆਏ ਨਿਬੇੜਾ।
ਸਾਹਿਬ ਕਹਿਣ ਲੱਗੇ ਤਹ ਸਾਚ ਨਿਆਏ ਨਿਬੇਰਾ। ਤਹ ਤੋਂ ਭਾਵ ਕਿ ਉਸ ਮਾਲਕ ਪ੍ਰਭੂ ਪਰਮੇਸ਼ਰ ਦੀ ਕਚਹਿਰੀ ਦੇ ਵਿੱਚ, ਉਹਦੇ ਦਰਬਾਰ ਦੇ ਵਿੱਚ ਸਾਚ ਨਿਆਏ, ਉਹਦਾ ਨਿਆਂ ਸੱਚਾ ਹੈ। ਸਾਧ ਸੰਗਤ, ਦੁਨੀਆ ਦੀਆਂ ਕਚਹਿਰੀਆਂ ਦੇ ਵਿੱਚ ਝੂਠੇ ਨਿਆਂ ਹੋ ਸਕਦੇ ਨੇ, ਪਰ ਯਾਦ ਰੱਖਣਾ ਉਸ ਮਾਲਕ ਦੀ ਕਚਹਿਰੀ ਦੇ ਵਿੱਚ ਉੱਥੇ ਸੱਚੇ ਹੀ ਸੱਚ ਨਿਬੜੇ। ਚੁਣ ਵੱਖ ਕੱਢੇ ਜਜਮਾਲਿਆ, ਥਾਉ ਨਾ ਪਾਇਨ ਕੂੜਿਆਰ ਮੋਹ ਕਾਲੈ ਦੋਜ਼ਖ ਚਾਲਿਆ। ਤੇਰੇ ਨਾਏ ਰਤੇ ਸੇ ਜਿਣ ਗਏ, ਹਾਰ ਗਏ ਸੇ ਠੱਗਣ ਵਾਲਿਆ। ਵੱਡਾ ਹੋਵਾ ਦੁਨੀਦਾਰ ਗਲ ਸੰਗਲ ਘੱਤ ਚਲਾਇਆ, ਅੱਗੈ ਕਰਨੀ ਕੀਰਤ ਵਾਚੀਐ ਬੈ ਲੇਖਾ ਕਰ ਸਮਝਾਇਆ। ਥਾਉ ਨਾ ਹੋਵੇ ਪਾਉਂਦੀ ਹੁਣ ਸੁਣੀਏ ਕਿਆ ਰੁਆਇਆ, ਮਨ ਅੰਧੈ ਜਨਮ ਗਵਾਇਆ। ਉੱਥੇ ਕੇਵਲ ਤੇ ਕੇਵਲ ਸੱਚਾ ਨਿਆਂ ਹੈ। ਤਹ ਸਾਚ ਨਿਆਏ ਨਿਬੇਰਾ। ਉੱਥੇ ਫੈਸਲਾ ਸੱਚ ਦਾ ਹੋਣਾ ਹੈ। ਉੱਥੇ ਇਸ ਸੰਸਾਰ ਦੇ ਉੱਤੇ ਰਹਿ ਕਰਕੇ ਜਿਹੜੇ ਸ਼ੁਭ ਅਮਲ ਕੀਤੇ ਹੋਣਗੇ ਨਾ, ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਦਰਗਾਹ ਆਏ ਕੰਮ, ਉਹੀ ਮਨੁੱਖ ਦੇ ਕੰਮ ਆਉਣੇ ਹਨ ਜੀ।
ਊਹਾ ਸਮ ਠਾਕੁਰ ਸਮ ਚੇਰਾ।
ਉੱਥੇ ਸੱਚਾ ਨਿਆਂ ਹੈ। ਉੱਥੇ ਇਹ ਨਹੀਂ ਕਿ ਜੇ ਕੋਈ ਅਮੀਰ ਹੈ ਤੇ ਉਹ ਮਾਫ ਹੋ ਜਾਵੇਗਾ, ਗਰੀਬ ਨੂੰ ਸਜ਼ਾ ਮਿਲ ਜਾਵੇਗੀ। ਸਾਧ ਸੰਗਤ ਨਹੀਂ। ਊਹਾਂ ਸਮ ਠਾਕੁਰ ਸਮ ਚੇਰਾ। ਉੱਥੇ ਭਾਵੇਂ ਕੋਈ ਰਾਜਾ ਹੈ ਤੇ ਭਾਵੇਂ ਕੋਈ ਚੇਰਾ ਹੈ, ਮਾਲਕ ਹੈ, ਭਾਵੇਂ ਕੋਈ ਨੌਕਰ ਹੈ, ਬਰਾਬਰ ਦੇ ਨੇ। ਉੱਥੇ ਸਾਧ ਸੰਗਤ ਕੋਈ ਵੱਡੀ ਨਹੀਂ ਚੱਲਦੀ, ਕੋਈ ਰਾਜਾ ਜਿਹੜਾ ਰਿਸ਼ਵਤ ਦੇ ਕੇ ਬਚ ਜਾਊਗਾ। ਉੱਥੇ ਨਿਰੋਲ ਸੱਚ ਹੀ ਸੱਚ ਹੈ। ਉੱਥੇ ਭਾਈ ਠਾਕੁਰ ਤੇ ਚੇਰਾ ਇੱਕੋ ਜਿਹੇ ਹਨ ਜੀ।
ਅੰਤਰ ਜਾਮੀ ਜਾਣੈ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿਣ ਲੱਗੇ ਉਹ ਅੰਤਰਜਾਮੀ ਪ੍ਰਭੂ ਪਰਮੇਸ਼ਰ ਸਭ ਕੁਝ ਜਾਣਦਾ ਹੈ, ਉਹ ਤੋਂ ਕੁਝ ਵੀ ਲੁਕਿਆ ਨਹੀਂ ਹੈ। ਉਹ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੇ ਪੀਰ ਪਛਾਣਤ। ਅੰਤਰਜਾਮੀ ਜਾਣੈ, ਸਾਰਾ ਕੁਝ ਉਹ ਜਾਣਦਾ ਹੈ ਜੀ।
ਬਿਨ ਬੋਲਤ ਆਪ ਪਛਾਨੈ।
ਉਹ ਬਿਨਾਂ ਬੋਲਣ ਤੋਂ ਹੀ, ਜੀਵ ਦੇ ਬਿਨਾਂ ਬੋਲਣ ਤੋਂ ਸਾਰਾ ਕੁਝ ਅੰਦਰ ਦੀ ਪੀੜਾ ਨੂੰ ਪਛਾਣਦਾ ਹੈ ਭਾਈ।
ਵਿਣ ਬੋਲਿਆਂ ਸਭ ਕਿਛ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਬਿਨਾਂ ਬੋਲਣ ਤੋਂ ਉਹ ਸਾਰੇ ਅੰਦਰ ਦੀ ਅਵਸਥਾ ਨੂੰ ਜਾਣਦਾ ਹੈ। ਉਹ ਅੰਤਰਜਾਮੀ ਹੈ। ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ। ਅੰਤਰਜਾਮੀ ਜਾਣੈ ਬਿਨ ਬੋਲਤ ਆਪ ਪਛਾਨੈ। ਉਹ ਬਿਨਾਂ ਬੋਲਣ ਤੋਂ ਹੀ ਅੰਦਰ ਦੀ ਸਾਰੀ ਅਵਸਥਾ ਨੂੰ ਭਾਈ ਸਮਝਦਾ ਹੈ, ਜਾਣਦਾ ਹੈ ਜੀ।
ਸਰਬ ਥਾਨ ਕੋ ਰਾਜਾ।
ਸਾਧ ਸੰਗਤ, ਕੋਈ ਹਿੰਦੁਸਤਾਨ ਦਾ ਰਾਜਾ ਹੋਵੇਗਾ, ਕੋਈ ਕਿਸੇ ਦੇਸ਼ ਦਾ ਰਾਜਾ ਹੋਵੇਗਾ, ਕਿਸੇ ਫਲਾਣੇ ਦੇਸ਼ ਦਾ ਰਾਜਾ ਹੋਵੇਗਾ, ਪਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿਣ ਲੱਗੇ, ਉਹ ਮਾਲਕ, ਉਹ ਪ੍ਰਭੂ ਪਰਮੇਸ਼ਰ ਸਾਰੀਆਂ ਥਾਵਾਂ ਦਾ ਰਾਜਾ ਏ, ਸਾਰੀਆਂ ਥਾਵਾਂ ਦਾ। ਉਹਦੀ ਬਾਦਸ਼ਾਹੀ ਕਿਸੇ ਦਾਇਰੇ ਤੱਕ ਸੀਮਤ ਨਹੀਂ ਹੈ। ਉਹਦਾ ਰਾਜ ਸਾਧ ਸੰਗਤ ਬੜਾ ਵਿਸ਼ਾਲ ਹੈ, ਹਰ ਜਗ੍ਹਾ ਦੇ ਉੱਤੇ ਉਸ ਮਾਲਕ ਦਾ ਰਾਜ ਹੈ। ਜਿਹੜੇ ਕੈਨੇਡਾ ਅਮਰੀਕਾ ਵਾਲੇ ਨੇ, ਉਹਨਾਂ ਦਾ ਰੱਬ ਹੋਰ ਥੋੜਾ ਏ, ਉਹਨਾਂ ਦਾ ਰੱਬ ਵੀ ਇੱਕ ਹੀ ਹੈ। ਇਹ ਮਾਲਕ, ਇਹ ਰਾਜਾ, ਇਹ ਸਾਰੀਆਂ ਥਾਵਾਂ ਦਾ ਰਾਜਾ ਹੈ ਪ੍ਰਭੂ ਪਾਤਸ਼ਾਹ, ਤੇ ਇਹਦੇ ਵਰਗਾ ਰਾਜਾ ਇਸ ਸੰਸਾਰ ਦੇ ਉੱਤੇ ਕੋਈ ਹੋਰ ਨਹੀਂ ਹੈ ਜੀ।
ਤਾ ਅਨਹਦ ਸ਼ਬਦ ਅਗਾਜਾ।
ਤੇ ਜਿਹਦਾ ਇਸ ਮਾਲਕ ਪ੍ਰਭੂ ਪਰਮੇਸ਼ਰ ਦੇ ਨਾਲ ਮਿਲਾਪ ਹੋ ਗਿਆ ਨਾ ਸਾਧ ਸੰਗਤ, ਉਹਦੇ ਅੰਦਰ ਤਹ ਅਨਹਦ ਸ਼ਬਦ ਅਗਾਜਾ। ਅਨਹਦ ਸ਼ਬਦ ਜਿਹੜਾ ਹੈ, ਅਨਾਹਦ ਸ਼ਬਦ, ਲਗਾਤਾਰ ਉਸ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਦੇ ਸ਼ਬਦ ਜਿਹੜੇ ਨੇ, ਉਹਦੀ ਧੁਨ ਉਹਦੇ ਅੰਦਰ ਉੱਠ ਪੈਂਦੀ ਹੈ। ਉਹਦੇ ਅੰਦਰ ਲਗਾਤਾਰ ਪਰਮਾਤਮਾ ਦੀ ਇੱਕ ਰਸ ਸਿਫਤ ਸਲਾਹ ਦੀ ਬਾਣੀ ਚੱਲ ਪੈਂਦੀ ਹੈ। ਸਾਹਿਬ ਕਹਿਣ ਲੱਗੇ, ਤੈਂ ਅਨਹਦ ਸ਼ਬਦ ਅਗਾਜਾ। ਉਸ ਮਾਲਕ ਪ੍ਰਭੂ ਪਰਮੇਸ਼ਰ ਦੀ ਸਿਫਤ ਸਲਾਹ ਦੀ ਬਾਣੀ ਭਾਈ ਜੋ ਅਨਹਦ ਹੈ, ਲਗਾਤਾਰ ਉਸ ਵਡਭਾਗੇ ਦੇ ਹਿਰਦੇ ਦੇ ਅੰਦਰ ਚੱਲਦੀ ਹੈ ਜੀ।
ਤਿਸ ਪੈ ਕਿਆ ਚਤੁਰਾਈ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿਣ ਲੱਗੇ, ਤਿਸ ਪੈ ਕਿਆ ਚਤੁਰਾਈ। ਉਸ ਮਾਲਕ ਦੇ ਅੱਗੇ ਤੇਰੀ ਕਾਹਦੀ ਚਤੁਰਾਈ ਹੈ? ਲੋਕਾਂ ਨੂੰ ਤੂੰ ਮੂਰਖ ਬਣਾ ਸਕਦਾ ਏ, ਹੋ ਸਕਦਾ ਏ ਤੇਰੇ ਕੋਲ ਬਹੁਤ ਚੁਸਤ ਚਲਾਕੀਆਂ ਹੋਣ, ਇਸ ਸੰਸਾਰ ਦੇ ਉੱਤੇ ਤੂੰ ਲੋਕਾਂ ਨੂੰ ਮੂਰਖ ਬਣਾ ਸਕਦਾ ਏ, ਪਰ ਯਾਦ ਰੱਖੀਂ, ਉਸ ਮਾਲਕ ਦੇ ਅੱਗੇ ਤੇਰੀ ਇੱਕ ਵੀ ਚਤੁਰਾਈ ਸਿਆਣਪ ਜਿਹੜੀ ਉਹ ਕੰਮ ਨਹੀਂ ਆਉਣੀ। ਆਪਾਂ ਹਰ ਰੋਜ਼ ਪੜ੍ਹਦੇ ਆ ਨਾ, ਸਹਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਇੱਕ ਵੀ ਚਤੁਰਾਈ ਤੇਰੀ ਉਸ ਮਾਲਕ ਦੇ ਅੱਗੇ ਨਹੀਂ ਚੱਲਣੀ।
ਪਾਤਸ਼ਾਹ ਕਹਿਣ ਲੱਗੇ, ਤਿਸ ਪੈ ਕਿਆ ਚਤੁਰਾਈ, ਉਸ ਮਾਲਕ ਦੇ ਅੱਗੇ ਕਾਹਦੀਆਂ ਚਤੁਰਾਈਆਂ? ਉਹਦੇ ਅੱਗੇ ਚਤੁਰਾਈ ਨਹੀਂ ਚੱਲਦੀ, ਉਹਦੇ ਅੱਗੇ ਤੇ ਨਿਮਰਤਾ ਭਾਵ ਦੇ ਵਿੱਚ ਨੀਵੇਂ ਹੋ ਕੇ ਆਵੇਂਗਾ ਤੇ ਤੈਨੂੰ ਸਾਰਾ ਕੁਝ ਪ੍ਰਾਪਤ ਹੋ ਜਾਵੇਗਾ। ਜੇ ਚਤੁਰਾਈਆਂ ਕਰਦਾ ਰਹਿ ਜਾਵੇਂਗਾ ਤੇ ਚਤੁਰਾਈਆਂ ਦੇ ਨਾਲ ਤੈਨੂੰ ਉਸ ਮਾਲਕ ਪ੍ਰਭੂ ਦੀ ਪ੍ਰਾਪਤੀ ਨਹੀਂ ਹੋਣੀ। ਚਤੁਰਾਈ ਨਾ ਚਤੁਰਭੁਜ ਪਾਈਐ। ਇੱਥੇ ਤੇ ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੈ ਮਾਰ। ਇੱਥੇ ਤੇ ਲੋਕਾਂ ਦੀਆਂ ਚਤੁਰਾਈਆਂ ਸਿਆਣਪਾਂ ਵੀ ਲਾਹੁਣੀਆਂ ਪੈਣੀਆਂ। ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਟਾਰ। ਇੱਥੇ ਆਪਣੀਆਂ ਸਾਰੀਆਂ ਸਿਆਣਪਾਂ, ਆਪਣੀ ਮੱਤ ਜਿਹੜੀ ਹੈ ਉਹ ਤਿਆਗਣੀ ਪਵੇਗੀ ਤੇ ਗੁਰੂ ਦੀ ਮੱਤ ਲੈਣੀ ਪਵੇਗੀ। ਫਿਰ ਜਾ ਕਰਕੇ ਸਾਧ ਸੰਗਤ ਉਸ ਮਾਲਕ ਦੇ ਦਰ ਦੇ ਉੱਤੇ ਢੋਈ ਮਿਲਣੀ ਹੈ। ਪਾਤਸ਼ਾਹ ਕਹਿਣ ਲੱਗੇ, ਉਸ ਮਾਲਕ ਦੇ ਅੱਗੇ ਤੇਰੀ ਕਾਹਦੀ ਚਤੁਰਾਈ ਹੈ ਜੀ?
ਮਿਲ ਨਾਨਕ ਆਪ ਗਵਾਈ।
ਸਾਹਿਬ ਕਹਿਣ ਲੱਗੇ, ਜੇ ਉਹਨੂੰ ਮਿਲਣਾ ਹੀ ਨਾ, ਮਿਲ ਨਾਨਕ ਆਪ ਗਵਾਈ, ਆਪ ਗਵਾਈਐ ਤਾਂ ਸ਼ਹਿ ਪਾਈਐ, ਔਰ ਕੈਸੀ ਚਤੁਰਾਈ। ਆਪ ਗਵਾਏਗਾ, ਆਪਾ ਭਾਵ ਗਵਾ ਕਰਕੇ ਆਵੇਂਗਾ ਤੇ ਤੈਨੂੰ ਉਸ ਮਾਲਕ ਦੀ ਪ੍ਰਾਪਤੀ ਹੋ ਜਾਵੇਗੀ। ਜੇ ਹਉਮੈ ਹੈ, ਜੇ ਅਹੰਕਾਰ ਹੈ, ਆਪਾ ਭਾਵ ਹੈ, ਈਗੋ ਹੈ, ਤੇ ਯਾਦ ਰੱਖੀਂ, ਹਰ ਜੂ ਅਹੰਕਾਰ ਨਾ ਭਾਵਈ, ਵੇਦ ਕੂਕ ਸੁਣਾਵੈ। ਉਸ ਮਾਲਕ ਨੂੰ ਹੰਕਾਰ ਚੰਗਾ ਨਹੀਂ ਲੱਗਦਾ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਠਾਏ। ਇਹ ਦੋਵੇਂ ਇੱਕ ਮਿਆਨ ਦੇ ਵਿੱਚ ਨਹੀਂ ਪੈ ਸਕਦੀਆਂ ਤਲਵਾਰਾਂ। ਜੇ ਨਾਮ ਰਵੇਗਾ ਜਾਂ ਫਿਰ ਹਉਮੈ ਰਵੇਗੀ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗੰਮ ਜੈਸੇ ਲਹਿਰ ਮੈਂ ਓਦਤ, ਜਲ ਕੇਵਲ ਜਲ ਮਾਹੀ। ਜਦੋਂ ਹਉਮੈ ਨੂੰ ਕੱਢ ਕੇ ਆਵੇਂਗਾ, ਆਪਾ ਭਾਵ ਤਿਆਗ ਕਰਕੇ ਆਵੇਂਗਾ, ਤਾਂ ਤੈਨੂੰ ਉਸ ਮਾਲਕ ਦੀ ਪ੍ਰਾਪਤੀ ਹੋਣੀ ਹੈ। ਮਿਲ ਨਾਨਕ ਆਪ ਗਵਾਈ, ਆਪਾ ਭਾਵ ਗਵਾ ਕਰਕੇ ਸਾਹਿਬ ਕਹਿਣ ਲੱਗੇ ਉਸ ਮਾਲਕ ਦਾ ਮਿਲਾਪ ਜਿਹੜਾ ਉਹ ਪ੍ਰਾਪਤ ਹੁੰਦਾ ਹੈ। ਜਿਹੜੇ ਉੱਚੇ ਨੇ ਸਾਧ ਸੰਗਤ ਅਹੰਕਾਰ ਦੇ ਵਿੱਚ ਉਹ ਖਾਲੀ ਰਹਿ ਜਾਂਦੇ ਨੇ, ਉਹ ਫਿੱਕੇ ਨੇ ਸਿੰਬਲ ਦੇ ਰੁੱਖ ਦੀ ਤਰ੍ਹਾਂ, ਪਰ ਜਿਹੜੇ ਨੀਵੇਂ ਝੁਕ ਕਰਕੇ ਆਉਂਦੇ ਨੇ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ, ਸਾਰੀਆਂ ਚੰਗਿਆਈਆਂ ਦਾ ਤੱਤ ਇਹ ਹੈ ਕਿ ਜੇ ਨਿਮਰਤਾ ਹੈ ਜੀਵਨ ਦੇ ਵਿੱਚ, ਜੇ ਮਿਠਾਸ ਹੈ ਜੀਵਨ ਦੇ ਵਿੱਚ, ਤਾਂ ਤੈਨੂੰ ਉਸ ਮਾਲਕ ਦੀ ਪ੍ਰਾਪਤੀ ਹੋਣੀ ਹੈ। ਸੋ ਸਤਿਗੁਰੂ ਕਿਰਪਾ ਕਰਨ। ਸਮੁੱਚੇ ਸ਼ਬਦ ਦੀ ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਮਾਫੀ। ਆਓ ਆਖਰੀ ਪੰਕਤੀਆਂ ਦਾ ਪਾਠ ਸ਼ਰਵਣ ਕਰਕੇ ਸਮਾਪਤੀ ਕਰੀਏ ਜੀ।